ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਲੱਗਦੇ ਪਿੰਡ ਜੌੜੀਆਂ ਕਲਾਂ ਵਿਖੇ ਲੰਘੀ ਰਾਤ ਇੱਕ ਪਰਿਵਾਰ ਉੱਪਰ ਉਸ ਵੇਲੇ ਦੁੱਖਾਂ ਦਾ ਪਹਾੜ ਡਿੱਗ ਗਿਆ, ਜਦੋਂ ਘਰੇਲੂ ਕਲੇਸ਼ ਦੇ ਚੱਲਦਿਆਂ ਇੱਕ ਮਾਂ ਨੇ ਦੋ ਬੱਚਿਆਂ ਸਮੇਤ ਜ਼ਹਿਰੀਲਾ ਪਦਾਰਥ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕਾ ਦੀ ਪਛਾਣ ਨਵਨੀਤ ਕੌਰ ਅਤੇ ਉਸ ਦੇ 7 ਸਾਲਾ ਪੁੱਤਰ ਨਵਰਾਜ ਸਿੰਘ ਅਤੇ ਧੀ ਨਮਨਦੀਪ ਕੌਰ 15 ਵਜੋਂ ਹੋਈ ਹੈ, ਜੋ ਪਹਿਲੀ ਅਤੇ ਨੌਵੀਂ ਦੇ ਵਿਦਿਆਰਥੀ ਸਨ। ਇਸ ਹੌਲਨਾਕ ਢੰਗ ਨਾਲ ਵਾਪਰੇ ਘਟਨਾਕ੍ਰਮ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕਾ ਦੇ ਸਹੁਰੇ ਪਿਆਰਾ ਸਿੰਘ ਨੇ ਦੱਸਿਆ ਕਿ ਨਵਨੀਤ ਕੌਰ ਪਤਨੀ ਸੁਖਵਿੰਦਰ ਸਿੰਘ ਦਾ ਆਏ ਦਿਨ ਕਿਸੇ ਗੱਲ ਨੂੰ ਲੈ ਕੇ ਕਲੇਸ਼ ਚੱਲਦਾ ਰਹਿੰਦਾ ਸੀ। ਲੰਘੀ ਰਾਤ ਵੀ ਕਿਸੇ ਗੱਲ ਨੂੰ ਲੈ ਕੇ ਦੋਹਾਂ ਦਰਮਿਆਨ ਤਕਰਾਰ ਹੋਈ ਸੀ, ਜਿਸ ਤੋਂ ਬਾਅਦ ਨਵਨੀਤ ਕੌਰ ਨੇ ਗੁੱਸੇ ਵਿੱਚ ਆ ਕੇ ਬੱਚਿਆਂ ਸਮੇਤ ਕੋਈ ਜ਼ਹਿਰੀਲਾ ਪਦਾਰਥ ਨਿਗਲ ਲਿਆ, ਜਿਸ ਦੇ ਕੁਝ ਦੇਰ ਬਾਅਦ ਹੀ ਨਵਨੀਤ ਕੌਰ ਅਤੇ ਉਸ ਦੇ ਬੱਚਿਆਂ ਦੀ ਹਾਲਤ ਵਿਗੜਨ ਲੱਗੀ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਕਲਾਨੌਰ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਪਰ ਇਸ ਤੋਂ ਪਹਿਲਾਂ ਹੀ ਤਿੰਨਾਂ ਦੀ ਮੌਤ ਹੋ ਗਈ। ਪਿਆਰਾ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਇੱਕ ਪੋਤਰੀ ਜਲੰਧਰ ਵਿਖੇ ਲਾ ਦਾ ਕੋਰਸ ਕਰ ਰਹੀ ਹੈ, ਜੋ ਇਸ ਹਾਦਸੇ ਦੌਰਾਨ ਘਰ ਨਹੀਂ ਸੀ। ਉਧਰ ਜਦੋਂ ਪੱਤਰਕਾਰਾਂ ਦੀ ਟੀਮ ਨੇ ਘਰ ਦਾ ਦੌਰਾ ਕੀਤਾ ਤਾਂ ਚਾਰੇ ਪਾਸੇ ਚੀਕ ਚਿਹਾੜਾ ਪਿਆ ਹੋਇਆ ਸੀ। ਇਸ ਸਦਮੇ ਤੋਂ ਬਾਅਦ ਬੱਚਿਆਂ ਦਾ ਪਿਤਾ ਸੁਖਵਿੰਦਰ ਸਿੰਘ ਨੀਮ ਬੇਹੋਸ਼ੀ ਵਾਲੀ ਹਾਲਤ ਵਿੱਚ ਸੀ। ਘਟਨਾ ਦੀ ਸੂਚਨਾ ਮਿਲਦਿਆਂ ਹੀ ਡੇਰਾ ਬਾਬਾ ਨਾਨਕ ਪੁਲਿਸ ਮੌਕੇ ਤੇ ਪਹੁੰਚੀ ਅਤੇ ਮ੍ਰਿਤਕਾ ਦੀ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਬਟਾਲਾ ਭੇਜ ਦਿੱਤਾ ਹੈ। ਇਸ ਹਾਦਸੇ ਤੋਂ ਬਾਅਦ ਨਾ ਕੇਵਲ ਪਿੰਡ ਸਗੋਂ ਇਲਾਕੇ ਅੰਦਰ ਵੀ ਸੋਗ ਦਾ ਮਾਹੌਲ ਬਣਿਆ ਹੋਇਆ ਹੈ।
ਤੇ ਕਿੰਨਿਆਂ ਜਣਿਆਂ ਨੇ ਦਵਾਈ ਖਾਧੀ ਹੈਗੀ ਜਿਹੜੀ?
ਇਹ ਤਿੰਨ।
ਕੌਣ ਕੌਣ ਸੀ?
ਇੱਕ ਮੇਰੀ ਮਾਂ ਤੇ ਉਹ।
ਬੱਚੇ ਕਿੱਡੇ ਕਿੱਡੇ ਬੱਚੇ? ਛੋਟੇ ਹੀ ਬੱਚੇ ਜੀ?
ਬੱਚੇ, ਇੱਕ 6 ਸਾਲਾਂ ਦਾ ਮੁੰਡਾ।
ਹਾਂਜੀ।
ਇੱਕ ਕੁੜੀ ਕੋਈ 14-15 ਸਾਲਾਂ ਦੀ।
ਦਵਾਈ ਕਿਹੜੀ ਮੱਪੀ ਨਾਲ ਖਾਧੀ ਹੈਗੀ ਜੀ?
ਜ਼ਹਿਰੀਲੀ ਪਾਣੀ।
ਹਾਂਜੀ।
ਦਵਾਈ ਆ ਕੇ ਟਾਂਕੀ ਪਾਉਣ ਲਈ ਉਹ ਜਾਂਦੀ ਕਿਤੇ ਮੋਟਾ।
ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ?
ਉਹ ਜਲੰਧਰ।
ਜਲੰਧਰ ਸੀ ਜੀ ਉਹ?
ਉਹ ਜਲੰਧਰ ਪਾਇਆ ਸੀ ਉੱਥੇ ਕੰਮ ਸਿੱਖਦੀ।
ਅੱਛਾ।
ਉਹ ਹੁਣ ਆਈ ਇੱਥੇ।
ਕੋਈ ਕਾਰਨ ਹੀ ਕੋਈ ਲੱਗਾ ਵੀ ਕੀ ਕਾਰਨ ਹੋਇਆ ਜੀ?
ਕਾਰਨ ਵੀ ਕੋਈ ਘਰਾਂ ਵਿੱਚ ਨਿੱਕੀਆਂ ਗੱਲਾਂ ਹੁੰਦੀਆਂ ਹੀ ਆ। ਖਾਸ ਗੱਲ ਉਹ ਜਿਹੀ ਨਹੀਂ ਹੋਈ। ਕੋਈ ਗੁੱਸਾ ਦਿਮਾਗ ਚੜ੍ਹ ਗਿਆ, ਬੇੜਾ ਗਰਕ ਕਰਕੇ ਰੱਖਤਾ। ਬੜੀ ਬੁਰੀ ਹੈਗੀ ਆ।
ਇਹ ਜੋ ਘਟਨਾ ਹੋਈ ਹੈ ਤੁਹਾਡੇ ਉਸ ਪਰਿਵਾਰ ਦੇ ਵਿੱਚ, ਕੌਣ ਕੌਣ ਮਤਲਬ ਜੀ ਜਿਹੜਾ ਤੁਹਾਡਾ ਇੱਥੇ ਪੂਰਾ ਹੋਇਆ?
ਪਤਾ ਨੀ ਲੱਗਾ ਕੀ ਹੋ ਗਿਆ।
ਨਹੀਂ ਨਹੀਂ, ਦਵਾਈ ਕਿਹਨਾਂ ਕਿਹਨਾਂ ਨੇ ਤੁਹਾਡੇ ਪਰਿਵਾਰ ਦੇ ਜਿਹੜੇ ਇੱਥੇ ਖਾਧੀ ਨੇ?
ਉਹ ਮੁੰਡਾ ਸੀ, ਇੱਕ ਕੁੜੀ, ਨਾਲ ਇੱਕ ਮਾਂ ਉਹਨਾਂ ਦੀ, ਉਹਨਾਂ ਨੇ ਖਾ ਲਈ।
ਬੱਚਿਆਂ ਦੀ ਉਮਰ ਕਿੰਨੀ ਹੈ?
6 ਸਾਲ ਦਾ ਮੁੰਡਾ।
6 ਸਾਲ ਦਾ ਮੁੰਡਾ ਤੇ 15 ਸਾਲ ਦੀ ਕੁੜੀ।
ਕੁੜੀ 15 ਸਾਲ ਦੀ।
ਉਹ ਤੀਜੀ ਬੇਟੀ ਵੀ ਕਹਿੰਦੇ ਹੈਗੀ ਸੀ ਜੀ?
ਤੀਜੀ ਤੇ ਉਹ ਅੱਗੇ ਗਈ ਕੁੜੀ ਇੱਕ ਬਾਹਰ ਤੇ ਜਲੰਧਰ।
ਹਾਂ, ਤੇ ਜਲੰਧਰ ਬਾਹਰ ਪੜ੍ਹਾਈ ਕਰਦੀ ਆ ਜੀ?
ਹਾਂਜੀ।
ਰਾਤ ਹੀ ਇਹ ਵਾਕਿਆ ਕਿੰਨੇ ਕੁ ਵਜੇ ਦਾ ਜੀ?
ਇਹ 10-11 ਵਜੇ ਦਾ।
ਹਸਪੀਟਲ ਵੀ ਲੈ ਕੇ ਗਏ ਸੀ ਜੀ?
ਉਹ ਮਗਰੋਂ ਖੜੇ ਜਦੋਂ ਇੱਥੇ ਪੂਰੇ ਹੋ ਗਏ।
ਅੱਛਾ, ਇਹ ਤਾਂ ਪੂਰੇ ਇੱਥੇ ਹੋ ਗਏ ਜੀ?
ਕੋਈ ਇੱਥੇ ਹੋ ਗਏ, ਕੋਈ ਉੱਥੇ ਜਾ ਕੇ ਹੋ ਗਿਆ।